ਜਗਜੀਤ ਡੱਲੇਵਾਲ ਨੂੰ ਅੱਜ 18 ਦਿਨ ਹੋ ਗਏ ਨੇ ਤੇ ਹਜੇ ਵੀ ਉਹਨਾਂ ਦਾ ਮਰਨ ਵਰਤ ਜਾਰੀ ਹੈ, ਤੇ ਜਿਸ ਦੇ ਦੌਰਾਨ ਹੁਣ ਕਿਸਾਨ ਜਥੇਬੰਦੀਆਂ ਪੂਰਨ ਤੌਰ ਤੇ ਚਿੰਤਤ ਨਜ਼ਰ ਆ ਰਹੀਆਂ ਨੇ। ਤੇ ਉੱਥੇ ਦੱਸ ਦਈਏ ਕਿ ਜਗਜੀਤ ਡੱਲੇਵਾਲ ਦੇ ਪੋਤੇ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਆਪਣੇ ਦਾਦੇ ਦੇ ਲਈ ਅਪੀਲ ਕੀਤੀ ਹੈ, ਤੇ ਉਹਨਾਂ ਦਾ ਕਹਿਣਾ ਹੈ ਕਿ ਅੱਧੀ ਰਾਤ ਨੂੰ ਜਿਹੜੀ ਕਿ ਸਾਨੂੰ ਜਾਣਕਾਰੀ ਮਿਲੀ ਤੇ ਉੱਥੇ ਹੀ ਕੁਝ ਜਿਹੜਾ ਕਿ ਪਲੈਨਿੰਗਾਂ ਕੀਤੀਆਂ ਜਾ ਰਹੀਆਂ ਨੇ ਤੇ ਜਗਜੀਤ ਡੱਲੇਵਾਲ ਨੂੰ ਮੁੜ ਚੱਕਣ ਦੀ ਤਿਆਰੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਹੈ, ਤੇ ਜਿਸ ਦੇ ਦੌਰਾਨ ਉੱਥੇ ਹੀ ਹੁਣ ਲਗਾਤਾਰ ਪਹਿਰੇਦਾਰੀ ਕੀਤੀ ਜਾ ਰਹੀ ਹੈ। ਤੇ ਜਿਸ ਤੋਂ ਬਾਅਦ ਉੱਥੇ ਹੀ ਆਪਣੇ ਦਾਦੇ ਦੇ ਲਈ ਇੱਕ ਪੋਤੇ ਨੇ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਮੋਰਚਾ ਅਸੀਂ ਜ਼ਰੂਰ ਫਤਿਹ ਕਰਾਂਗੇ ਤੇ ਕਿਸਾਨ ਜਥੇਬੰਦੀਆਂ ਤੇ ਪੰਜਾਬੀਆਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਮੋਰਚੇ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਤੇ ਇਸ ਮੋਰਚੇ ਨੂੰ ਜਿਹੜਾ ਕਿ ਹੋਰ ਮਜ਼ਬੂਤ ਬਣਾਇਆ ਜਾਵੇ। ਤੇ ਆਪਣੇ ਦਾਦੇ ਦੇ ਲਈ ਆਪਣੇ ਪੋਤੇ ਨੇ ਹੀ ਜਿਹੜਾ ਕਿ ਜਥੇਬੰਦੀ ਨੂੰ ਇੱਕ ਵੱਡੀ ਅਪੀਲ ਕੀਤੀ ਹੈ। ਉੱਥੇ ਹੁਣ ਦੱਸ ਦਈਏ ਕਿ ਜਗਜੀਤ ਡੱਲੇਵਾਲ ਲਗਾਤਾਰ ਅੱਜ 18 ਦਿਨ ਹੋ ਗਏ ਨੇ ਤੇ ਹਜੇ ਵੀ ਭੁੱਖ ਹੜਤਾਲ ਤੇ ਨੇ ਤੇ ਸਿਹਤ ਕਾਫੀ ਵਿਗੜ ਚੁੱਕੀ ਹੈ, ਤੇ ਜਿਸ ਤੋਂ ਬਾਅਦ ਉਹਨਾਂ ਨੂੰ ਲਗਾਤਾਰ ਜਿਹੜਾ ਕਿ ਡਾਕਟਰਾਂ ਦੇ ਵੱਲੋਂ ਮੈਡੀਕਲ ਜਾਂਚ ਦਿੱਤੀ ਜਾ ਰਹੀ ਹੈ, ਤੇ ਜਿਸ ਦੇ ਦੌਰਾਨ ਹੁਣ ਕੁਝ ਕਿਸਾਨ ਜਥੇਬੰਦੀਆਂ ਇਸ ਗੱਲ ਤੋਂ ਬਾਅਦ ਪੂਰਨ ਚਿੰਤਤ ਨਜ਼ਰ ਆ ਰਹੀਆਂ ਨੇ। ਤੇ ਹੁਣ ਜਗਜੀਤ ਡੱਲੇਵਾਲ ਦੇ ਪੋਤੇ ਦੇ ਵੱਲੋਂ ਜਥੇਬੰਦੀਆਂ ਨੂੰ ਅਪੀਲ ਕੀਤੀ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਪੋਤੇ ਦਾ ਕੀ ਕਹਿਣਾ।
ਰਾਤ ਪਤਾ ਲੱਗਿਆ ਸੀ ਕਿ ਦਾਦਾ ਜੀ ਨੂੰ ਪੁਲਿਸ ਚੱਕਣਾ ਚਾਹੁੰਦੀ ਆ। ਜਦੋਂ ਸਾਨੂੰ ਪਤਾ ਲੱਗਿਆ ਕਿ ਦਾਦਾ ਜੀ ਨੂੰ ਪੁਲਿਸ ਚੱਕਣਾ ਚਾਹੁੰਦੀ ਆ, ਅਸੀਂ ਰਾਤ ਤੁਰੇ, ਸਵੇਰ ਇੱਥੇ ਪਹੁੰਚ ਗਏ। ਤੇ ਪੰਜਾਬ ਦੇ ਲੋਕੋ ਅਤੇ ਹਰਿਆਣੇ ਦੇ ਲੋਕੋ, ਮਜ਼ਬੂਤ ਹੋ ਕੇ ਖਨੌਰੀ ਬਾਰਡਰ ਪਹੁੰਚੋ, ਮੋਰਚੇ ਨੂੰ ਮਜ਼ਬੂਤ ਕਰੋ ਤਾਂ ਕਿ ਦਾਦਾ ਜੀ ਨੂੰ ਪੁਲਿਸ ਚੱਕ ਨਾ ਸਕੇ। ਆਪਾਂ ਮੋਰਚਾ ਫਤਿਹ ਕਰਕੇ ਹੀ ਆਵਾਂਗੇ। ਰਾਤ ਪਤਾ ਲੱਗਿਆ ਸੀ ਕਿ ਦਾਦਾ ਜੀ ਨੂੰ ਪੁਲਿਸ ਚੱਕਣਾ ਚਾਹੁੰਦੀ ਆ। ਜਦੋਂ ਸਾਨੂੰ ਪਤਾ ਲੱਗਿਆ ਕਿ ਦਾਦਾ ਜੀ ਨੂੰ ਪੁਲਿਸ ਚੱਕਣਾ ਚਾਹੁੰਦੀ ਆ, ਅਸੀਂ ਰਾਤ ਤੁਰੇ, ਸਵੇਰ ਇੱਥੇ ਪਹੁੰਚ ਗਏ। ਤੇ ਪੰਜਾਬ ਦੇ ਲੋਕੋ ਅਤੇ ਹਰਿਆਣੇ ਦੇ ਲੋਕੋ, ਮਜ਼ਬੂਤ ਹੋ ਕੇ ਖਨੌਰੀ ਬਾਰਡਰ ਪਹੁੰਚੋ, ਮੋਰਚੇ ਨੂੰ ਮਜ਼ਬੂਤ ਕਰੋ ਤਾਂ ਕਿ ਦਾਦਾ ਜੀ ਨੂੰ ਪੁਲਿਸ ਚੱਕ ਨਾ ਸਕੇ। ਆਪਾਂ ਮੋਰਚਾ ਫਤਿਹ ਕਰਕੇ ਹੀ ਆਵਾਂਗੇ। ਰਾਤ ਪਤਾ ਲੱਗਿਆ ਸੀ ਕਿ ਦਾਦਾ ਜੀ ਨੂੰ ਪੁਲਿਸ ਚੱਕਣਾ ਚਾਹੁੰਦੀ ਆ। ਜਦੋਂ ਸਾਨੂੰ ਪਤਾ ਲੱਗਿਆ ਕਿ ਦਾਦਾ ਜੀ ਨੂੰ ਪੁਲਿਸ ਚੱਕਣਾ ਚਾਹੁੰਦੀ ਆ, ਅਸੀਂ ਰਾਤ ਤੁਰੇ, ਸਵੇਰ ਇੱਥੇ ਪਹੁੰਚ ਗਏ। ਤੇ ਪੰਜਾਬ ਦੇ ਲੋਕੋ ਅਤੇ ਹਰਿਆਣੇ ਦੇ ਲੋਕੋ, ਮਜ਼ਬੂਤ ਹੋ ਕੇ ਖਨੌਰੀ ਬਾਰਡਰ ਪਹੁੰਚੋ, ਮੋਰਚੇ ਨੂੰ ਮਜ਼ਬੂਤ ਕਰੋ ਤਾਂ ਕਿ ਦਾਦਾ ਜੀ ਨੂੰ ਪੁਲਿਸ ਚੱਕ ਨਾ ਸਕੇ। ਆਪਾਂ ਮੋਰਚਾ ਫਤਿਹ ਕਰਕੇ ਹੀ ਆਵਾਂਗੇ।